ਜੀ ਸਾਹਿਬ ਕੀ ਨਾਮ ਹੈ ਜੀ ਤੁਹਾਡੇ ਦਾ ਕੀ ਮੇਰਾ ਨਾਮ ਮੇਰਾ ਮੇਰਾ ਨਾਮ ਤਾਰ ਸਿੰਘ ਹੈ ਜੀ ਉਹ ਤਾਂ ਕੱਚਾ ਨਾ ਮੇਰਾ ਪੁੱਟੋਆ ਪਿੰਡ ਮੇਰਾ ਹਜ਼ੂ ਖਾਨਪੁਰ ਹੈ ਤੇ ਕੀ ਉਪਲਬਧੀ ਹਾਸਲ ਕੀਤੀ ਗਈ ਹੈ ਆਪਣੇ ਥਾਈਲੈਂਡ ਵਿੱਚ ਗਲੈਸੀ ਦਾ ਕੰਪਿਟੀਸ਼ਨ ਹੋਇਆ ਸੀ ਤੇ ਘੱਟ ਤੋਂ ਘੱਟ 150 200 ਬੰਦੇ ਸੀਗੇ ਤੇ 70 80 ਦੇਸ਼ ਸੀਗੇ ਜਿਨ੍ਹਾਂ ਵਿੱਚੋਂ ਮੈਂ 골ਡ ਫਰਸਟ ਪ੍ਰਾਈਜ਼ ਆਇਆ ਟੋਟਲ ਜਿਹੜਾ ਕਿ ਪਾਰਟਿਸਪੇਸ਼ਨ ਸੀਗਾ ਕਿੰਨੇ ਦੇਸ਼ਾਂ ਦਾ ਸੀਗਾ ਇਹ 70 ਤੋਂ 80 ਕੁ ਬੰਦੇ ਦੇਸ਼ਾਂ ਦਾ ਸੀਗਾ ਇਹ ਤੇ ਆਪਣਾ ਉਹਦੇ ਵਿੱਚ ਪਹਿਲਾ ਸਥਾਨ ਆਇਆ ਪਹਿਲਾ ਸਥਾਨ ਆਇਆ ਫਰਸਟ ਪ੍ਰਾਈਜ਼ ਮਾਸਟਰ ਕੈਰਾਗਿਡੀ ਚ ਤੇ ਸਰ ਕਿੰਨੇ ਕਿਹੜਾ ਵੀਟ ਕੈਟਾਗਰੀ ਖੇਲੀ ਹੈ ਮੇਰਾ 675 ਤੇ ਸਰ ਅੱਜ ਕੱਲ ਨੌਜਵਾਨ ਨੇ ਜਿਹੜੇ ਕੀ ਕਹਿ ਲਈਏ ਖੇਤੀ ਸਿਹਤ ਬਣਾਉਣ ਦੇ ਮਗਰ ਪਏ ਨੇ ਕਈ ਸਪਲੀਮੈਂਟ ਯੂਜ਼ ਵੀ ਕੀਤੇ ਜਾਂਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਸਰ ਇਦਾਂ ਜੀ ਗੱਲ ਇਹ ਆ ਵੀ ਮੈਂ 53 ਸਾਲ ਦੀ ਮੇਰੀ ਏਜ ਹੋ ਗਈ ਆ ਕਦੀ ਮੈਂ ਸਟੀਰੋਇਡ ਕਦੀ ਮੈਂ ਕਦੀ ਨਸ਼ਾ ਕੋਈ ਕਦੀ ਕੀਤਾ ਨਹੀਂ ਕਦੀ ਅੱਜ ਤੱਕ ਕਦੀ ਨਸ਼ਾ ਮੇਰੇ ਉਧਰ ਵੀ ਨਸ਼ਾ ਹੈ ਨਹੀਂ ਕੋਈ ਵੀ ਪਰ ਮੈਨੂੰ ਕਿ ਕਿਸ ਨੇ ਕਿਹਾ ਵੀ ਕੰਪੀਟੀਸ਼ਨ ਪਾਰਟਿਸਿਪੇਟ ਇਸੇ ਕੰਪੀਟੀਸ਼ਨ ਹੋ ਰਿਹਾ ਵੀ ਕਿਦਾ ਪਾਰਟਿਸਿਪੇਟ ਕਰਨਾ ਮੈਂ ਕਰ ਲੰਨੇ ਤੇ ਤਿੰਨ ਮਹੀਨੇ ਤੋਂ ਮੈਂ ਰੋਟੀ ਔਰ ਮਿੱਠਾ ਛੱਡ ਦਿੱਤਾ ਬਿਲਕੁਲ ਐਨੀ ਧੁੱਪ ਚ 1 ਵਜੇ ਮੈਂ ਲੰਮਾ ਪੈਣਾ ਸੀ ਆਪਣੇ ਆਪ ਨੂੰ ਪੇਟ ਲੂਚ ਕੀਤਾ ਮੇਰਾ ਆਪਣਾ ਜੇਮ ਆ ਮੈਂ ਡਾਈਟ ਦਾ ਬਹੁਤ ਕੰਟਰੋਲ ਕੀਤਾ ਇਹ ਹੀ ਕਹਿਣਾ ਚਾਹੁੰਦਾ ਵੀ ਨਸ਼ੇ ਛੱਡ ਕੇ ਸਿਹਤਲ ਖਿਆਲ ਧੋ ਸੇ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਹਾਂਜੀ ਸਾਥੀਓ ਜੈ ਪੀਮ ਜੈ 파ਰਤ ਜੈ ਗੁਰਦੇਵ ਧੰਨ ਗੁਰਦੇਵ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਅਵਤਾਰ ਲਾਲ ਪੁੱਟੋ ਜੀ ਜੋ ਕਿ ਹਰਦੋਖਾਨਪੁਰ ਤੋਂ ਸ਼੍ਰੀ ਗੁਰਬਦਾਸ ਟਾਈਗਰ ਫੋਰਸ ਦੇ ਇਹ ਜ਼ਿਲ੍ਹਾ ਪ੍ਰਧਾਨ ਨੇ ਸੋ ਇਹ థਾਈਲੈਂਡ ਦੇ ਵਿੱਚੋਂ ਇੱਕ ਮੈਡਲ ਔਰ ਸ਼ੀਲਡ ਔਰ ਆਪਣਾ ਜੋ ਆ 골ਡ ਮੈਡਲ ਜੋ ਜਿੱਤ ਕੇ ਆਇਆ ਸੋ ਸਾਡੀ ਫੋਰਸ ਔਰ ਪੂਰੇ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਸੋ ਸਾਡੀ ਪੂਰੀ ਟੀਮ ਗੁਰੂ ਅਰਬਦਾਸ ਟਾਈਗਰ ਫੋਰਸ ਦੇ ਚੇਅਰਮੈਨ ਜਸ਼ਵਰ ਰਣਜੀਤ ਪੰਜਾਬ ਪ੍ਰਧਾਨ ਜਸੀ ਤਲਨ ਜੀ ਔਰ ਸਾਰੀ ਫੋਰਸ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਅਵਤਾਰ ਲਾਲ ਭੁੱਟੋ ਜੀ ਨੂੰ ਲੱਖ ਲੱਖ ਮੁਬਾਰਕਾਂ ਕੋਟਨ ਕੋਟਨ ਮੁਬਾਰਕਾਂ ਅਸੀਂ ਇਹਨਾਂ ਦਾ ਇੱਥੇ ਆਇਆ ਤੇ ਡਾਕਟਰ ਭੀਮਰਾਓ ਅੰਬੇਡਕਰ ਜੀ ਜੋ ਹੁਸ਼ਿਆਰਪੁਰ বাস ਸਟੈਂਡ ਚੌਕ ਹੈ ਸੋ ਸਾਡੇ ਪੂਰੇ ਸਾਥੀਆਂ ਵੱਲੋਂ ਔਰ ਪੂਰਾ ਨਗਰ ਨਿਵਾਸੀ ਹਰਦੋਖਾਨਪੁਰ ਵੱਲੋਂ ਔਰ ਪੂਰੇ ਸ਼ਹਿਰ ਵੱਲੋਂ ਇਹਨਾਂ ਦਾ ਪਰਮਾ ਸਵਾਗਤ ਕੀਤਾ ਗਿਆ ਸੋ ਅਸੀਂ ਇੱਕ ਵਾਰ ਫਿਰ ਇਹਨਾਂ ਨੂੰ ਮੈਂ ਮੋਨ ਲਾਲ ਪਟੋਆ ਰਾਸ਼ਟਰੀ ਪ੍ਰਧਾਨ ਗੁਰਵਦਾਸ ਟਾਈਗਰ ਫੋਰਸ ਔਰ ਪੁਲਿਸ ਦੀ ਟੀਮ ਵੱਲੋਂ ਆਪਣੇ ਵੀਰ ਅਵਤਾਰ ਲਾਲ ਪੁੱਟੋ ਜੀ ਨੂੰ ਇਸ ਜਤ ਵੀ ਖੁਸ਼ੀ ਦੇ ਵਿੱਚ ਲੱਖ ਲੱਖ ਕੋਟਨ ਕੋਟਨ ਮੁਬਾਰਕਾਂ ਸੋ ਇੱਕ ਮੈਸੇਜ ਹੈ ਆਪਣੇ ਬੱਚਿਆਂ ਨੂੰ ਕਹਿੰਨੇ ਪੇ ਕੋੜ ਵੱਡੋ ਤੇ ਨਸ਼ੇ ਛਡੋ ਸੋ ਦੇਖੋ ਅਗਰ ਜੇ ਸਾਡਾ ਭਰਾ ਵੀ ਨਸ਼ਿਆਂ ਦੇ ਵਿੱਚ ਪਿਆ ਹੁੰਦਾ ਜਾਂ ਕਿਸੇ ਬੁਰੇ ਕੰਮਾਂ ਦੇ ਵਿੱਚ ਪਿਆ ਹੁੰਦਾ ਅੱਜ ਇਹ THAILAND ਤਾਂ ਕੀ ਕਿਸੇ ਵੀ ਸਾਡਾ ਬੰਦਾ ਕੋਈ ਜਿੱਤ ਗਿਆ ਹੱਸਦਾ ਪਰ ਇਹ 55 ਸਾਲ ਦੀ ਉਮਰ ਦੇ ਵਿੱਚ ਇਸ ਨੇ ਇੱਕ ਇਤਿਹਾਸ ਰਚ ਕੇ ਦਿਖਾ ਦਿੱਤਾ ਸੋ ਸਾਡਾ ਭਰਾ ਵਧਾਈ ਦੇ ਪਾਤਰ ਹੈ ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਦੇਖ ਕੇ ਅਵਤਾਰ ਰਾਮ ਪੁੱਟੋ ਜੀ ਹਾਲ ਦੇਖ ਕੇ ਸੇਧ ਲਓ ਸੋ ਐਨੀਆਂ ਗੱਲਾਂ ਦੇ ਨਾਲ ਜੈ ਪੀਮ ਜੈ ਭਾਰਤ ਜੈ ਗੁਰਦੇਵ ਧੰਨ ਗੁਰਦੇਵ ਜੀ